ਦੇ ਝਟਕਿਆਂ ਦੇ ਨਾਲ ਕੰਬਿਆ ਹੈ ਨੇਪਾਲ ਤੇ ਤਿੱਬਤ। ਰਿਕਟਰ ਸਕੇਲ ਤੇ ਮਾਪੀ ਗਈ ਹੈ 7.1 ਤੀਬਰਤਾ। ਇਹ 7.1 ਤੀਬਰਤਾ ਭੂਚਾਲ ਦੀ ਰਹੀ ਹੈ, ਭੂਚਾਲ ਦੇ ਝਟਕਿਆਂ ਦੀ ਰਹੀ ਹੈ। ਸਵੇਰੇ 6:38 ਤੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਦਿੱਲੀ NCR ਦੇ ਵਿੱਚ ਹੀ ਭੂਚਾਲ ਦੇ ਤੇਜ਼ ਝਟਕੇ ਜੋ ਕਿ ਮਹਿਸੂਸ ਹੋਏ ਨੇ। ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਤੇਜ਼ ਝਟਕੇ ਲੱਗੇ ਨੇ। ਉੱਥੇ ਗੱਲ ਪਟਨਾ ਦੀ ਕਰੀਏ, ਮੁਜ਼ੱਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭੂਚਾਲ ਦੇ ਝਟਕੇ ਲੱਗੇ ਨੇ। ਉੱਥੇ ਮੱਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਭੂਚਾਲ ਆਇਆ। ਬੰਗਲਾਦੇਸ਼, ਚੀਨ ਦੇ ਵਿੱਚ ਵੀ ਭੂਚਾਲ ਦੀਆਂ ਖਬਰਾਂ ਨੇ। ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ। ਵੱਖ-ਵੱਖ ਜਗ੍ਹਾਵਾਂ ਤੇ ਭੂਚਾਲ ਦੇ ਝਟਕੇ ਲੱਗੇ ਨੇ। ਇਸ ਦੇ ਵੇਲੇ ਜਿਹੜੀ ਕਿ ਇਹ ਵੱਡੀ ਖਬਰ ਹੈ, ਜਿੱਥੇ ਕਿ ਭੂਚਾਲ ਦੇ ਝਟਕਿਆਂ ਦੇ ਨਾਲ ਨੇਪਾਲ ਤੇ ਤਿੱਬਤ ਕੰਬਿਆ। ਰਿਕਟਰ ਸਕੇਲ ਗੱਲ ਕੀਤੀ ਜਾਵੇ ਤਾਂ ਰਿਕਟਰ ਸਕੇਲ ਤੇ 7.1 ਤੀਬਰਤਾ ਜੋ ਕਿ ਮਾਪੀ ਗਈ ਹੈ। ਸਮਾਂ ਜੋ ਕਿ ਰਿਹਾ ਹੈ ਸਵੇਰੇ 6:38 ਤੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਦਿੱਲੀ NCR ਦੇ ਵਿੱਚ ਵੀ ਤੇਜ਼ ਭੂਚਾਲ ਆਇਆ। ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਤੇਜ਼ ਝਟਕੇ ਮਹਿਸੂਸ ਹੋਏ ਨੇ। ਇਸ ਤੋਂ ਇਲਾਵਾ ਪਟਨਾ, ਮੁਜ਼ੱਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭੂਚਾਲ ਦੇ ਝਟਕੇ ਲੱਗੇ। MP ਦੇ ਕਈ ਸ਼ਹਿਰਾਂ ਦੇ ਵਿੱਚ ਭੂਚਾਲ ਦੇ ਝਟਕੇ ਲੱਗੇ ਨੇ। ਬੰਗਲਾਦੇਸ਼, ਚੀਨ ਦੇ ਵਿੱਚ ਵੀ ਭੂਚਾਲ ਆਇਆ। ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਭੂਚਾਲ ਦੀ ਜੋ ਕਿ ਖਬਰ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰਿਯੰਕਾ ਖੰਡਵਾਲ ਜੁੜੇ ਹੋਏ ਨੇ। ਪ੍ਰਿਯੰਕਾ, ਕੀ ਕੋਈ ਜਾਣਕਾਰੀ ਦਿੱਲੀ NCR ਦੀ ਗੱਲ ਕਰੀਏ, ਭਾਰਤ ਦੇ ਹੋਰਨਾਂ ਸੂਬਿਆਂ ਦੀ ਗੱਲ ਕਰੀਏ ਤਾਂ ਕਿੱਥੇ-ਕਿੱਥੇ ਇਹ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ?
देखिए, ये जो झटके थे भूकंप के, वो शीजांग जगह है तिब्बत की, वहां पर उसका एपिसेंटर था और 7.1 का सबसे बड़ा भूकंप का झटका था, जिसका असर जो है वो पंजाब, दिल्ली, मध्य प्रदेश, हरियाणा, सिक्किम तक इसका असर जो है वो देखने को मिला है। लेकिन खास बात यह है कि इसी जगह में 24 घंटे में बहुत बार भूकंप आ गए हैं। अभी 7 बजे भी यहाँ पर आखिरी बार भूकंप के झटके जो है वो महसूस किए गए हैं। 7.1 मैग्नीट्यूड जो है वो बहुत ज्यादा होता है, उसका कितना असर पड़ा है वो थोड़ी देर बाद तस्वीरें साफ होंगी। डेप्थ की बात की जाए तो 10 किलोमीटर डेप्थ में ये भूकंप जो है वो महसूस किया गया है और अभी आखिरी भूकंप उसी जगह पर 7:07 पे आया है।
ਜੀ ਪ੍ਰਿਯੰਕਾ, ਜੇ ਦਿੱਲੀ ਦੀ ਗੱਲ ਕਰੀਏ, ਬਾਕੀ ਸੂਬਿਆਂ ਦੀ, ਰਿਕਟਰ ਸਕੇਲ ਕਿੰਨਾ ਜਿਹੜਾ ਕਿ ਇਸ ਦੇ ਬਾਰੇ ਕੀ ਜਾਣਕਾਰੀ ਸਾਹਮਣੇ ਆਈ ਹੈ?
नहीं, जो भूकंप का एपिसेंटर जो होता है तो वहीं पर जो भूकंप की तीव्रता है वो मापी जाती है, तो 7.1 ही था वो जो जिसके झटके जो है वो दिल्ली तक, NCR तक, MP तक भी महसूस किए गए हैं।
ਠੀਕ ਹੈ ਪ੍ਰਿਯੰਕਾ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਭੂਚਾਲ ਦੇ ਝਟਕਿਆਂ ਦੇ ਨਾਲ ਕੰਬਿਆ ਨੇਪਾਲ ਤੇ ਤਿੱਬਤ। ਰਿਕਟਰ ਸਕੇਲ ਤੇ 7.1 ਤੀਬਰਤਾ ਜੋ ਕਿ ਮਾਪੀ ਗਈ ਹੈ। ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ 6:38 ਤੇ ਜੋ ਕਿ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਜਾਂਦੇ ਨੇ। ਦਿੱਲੀ NCR ਦੇ ਵਿੱਚ ਹੀ ਭੂਚਾਲ ਹੈ। ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਹੋਏ ਨੇ। ਵੱਖ-ਵੱਖ ਜੋ ਕਿ ਉਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਉਹਨਾਂ ਤਸਵੀਰਾਂ ਦੇ ਵਿੱਚ ਭੂਚਾਲ ਦੇ ਝਟਕੇ ਜਿਹੜੇ ਲੱਗਦੇ ਹੋਏ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ, ਕਿਉਂਕਿ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ, ਜਦੋਂ ਕਿਸੇ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਕਿ ਭੂਚਾਲ ਦੇ ਝਟਕੇ ਜੋ ਕਿ ਲੱਗ ਰਹੇ ਨੇ, ਤਾਂ ਫਿਰ ਪਹਿਲਾਂ ਹਰੇਕ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਮਾਹਿਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਵੀ ਇਸ ਤਰੀਕੇ ਦਾ ਭੂਚਾਲ ਆਉਂਦਾ ਹੈ ਜਾਂ ਝਟਕੇ ਮਹਿਸੂਸ ਹੁੰਦੇ ਨੇ, ਤਾਂ ਬਿਲਕੁਲ ਘਰ ਦੇ ਨੇੜੇ ਜਿਹੜੀ ਵੀ ਖਾਲੀ ਜਗ੍ਹਾ ਹੈ, ਕੋਈ ਸੇਫ ਜਗ੍ਹਾ ਹੈ, ਤਾਂ ਉਸ ਜਗ੍ਹਾ ਤੇ ਜਾਇਆ ਜਾਵੇ, ਕਿਉਂਕਿ ਸਵੇਰ ਦਾ ਸਮਾਂ ਸੀ, ਬਹੁਤ ਸਾਰੇ ਲੋਕ ਉਸ ਵੇਲੇ ਸੁੱਤੇ ਵੀ ਹੋਣਗੇ। ਤਾਂ ਸੁਭਾਵਿਕ ਹੈ ਕਿ ਜਦੋਂ ਇਸ ਤਰੀਕੇ ਨਾਲ ਝਟਕੇ ਮਹਿਸੂਸ ਹੁੰਦੇ ਨੇ ਤਾਂ ਫਿਰ ਲੋਕੀ ਖੁੱਲੀ ਜਗ੍ਹਾ ਤੇ, ਬਿਲਕੁਲ ਸੇਫ ਜਗ੍ਹਾ ਤੇ ਚਲੇ ਗਏ।